ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਵਿਸਾਖੀ ਦੇ ਸ਼ੁਭ ਮੌਕੇ ਤੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਯੰਗ ਸਪੋਰਟਸ ਕਲੱਬ ਅਤੇ ਪ੍ਰਧਾਨ ਪ੍ਰਭਜੋਤ ਸਿੰਘ ਕੋਹਲੀ ਨੇ ਦੱਸਿਆ ਕਿ ਇਸ ਕੈਂਪ ਵਿੱਚ 110 ਦੇ ਲਗਭਗ ਯੂਨਿਟ ਖੂਨ ਇਕੱਠਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਖੂਨਦਾਨ ਦੁਨੀਆ ਦਾ ਸਭ ਤੋਂ ਵੱਡਾ ਮਹਾਂਦਾਨ ਹੁੰਦਾ ਹੈ। ਕਿਸੇ ਨੂੰ ਵੀ ਲੋੜਵੰਦ ਮਰੀਜ਼ ਦੀ ਜਾਨ ਬਚਾਈ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਖੂਨਦਾਨ ਕੈਂਪ ਛੇਵੀਂ ਵਾਰ ਹੋਇਆ ਹੈ, ਜੋ ਕਿ ਕਲੱਬ ਦੇ ਮੈਂਬਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਖੂਨਦਾਨ ਇੱਕ ਬਹੁਤ ਹੀ ਨੇਕ ਉਪਰਾਲਾ ਹੈ, ਜੋ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਲਗਾਇਆ ਜਾਂਦਾ ਹੈ। ਇਸ ਮੌਕੇ ਨੇਕੀ ਫਾਊਂਡੇਸ਼ਨ ਬੁਢਲਾਡਾ ਦੀ ਟੀਮ ਦੇ ਸਮੂਹ ਨਿਵਾਸੀਆਂ ਨੇ ਪੂਰਨ ਸਹਿਯੋਗ ਦਿੱਤਾ। ਇਸ ਖੂਨਦਾਨ ਕੈਂਪ ਵਿੱਚ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਯੰਗ ਸਪੋਰਟਸ ਕਲੱਬ ਬੁਢਲਾਡਾ ਦੇ ਜਨਰਲ ਸਕੱਤਰ ਵਿਨੋਦ ਕੁਮਾਰ ਗਰਗ ਅਤੇ ਕੈਸ਼ੀਅਰ ਸੁਰਿੰਦਰ ਬਾਵਲਾ, ਸੰਜੀਵ ਗੋਇਲ ਬੌਬੀ, ਗੋਬਿੰਦ ਸਿੰਘ ਗੋਇਲ, ਚਰਨ ਸਿੰਘ ਕਾਟ, ਜਗਦੀਪ ਸਿੰਘ, ਯੰਗ ਸਪੋਰਟਸ ਕਲੱਬ ਤੇ ਨੇਕੀ ਫਾਊਂਡੇਸ਼ਨ ਦੇ ਸਮੂਹ ਸਟਾਫ ਦੇ ਪੂਰਨ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ। ਰਿਪੋਰਟ ਦਵਿੰਦਰ ਸਿੰਘ ਕੋਹਲੀ, ਬੁਢਲਾਡਾ ਤੋਂ।
ਵਿਸਾਖੀ ਦੇ ਦਿਹਾੜੇ ਤੇ ਯੰਗ ਸਪੋਰਟਸ ਕਲੱਬ ਵਿਖੇ ਸਾਡੇ ਕਲੱਬ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਕੋਹਲੀ ਦੀ ਰਹਿਨੁਮਾਈ ਹੇਠ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਜੋ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਅਸੀਂ ਸਾਰੇ ਕਲੱਬ ਦੇ ਮੈਂਬਰ ਕੋਹਲੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਐਦਾਂ ਹੀ ਵੱਧ ਚੜ੍ਹ ਕੇ ਕੈਂਪ ਲੱਗਦੇ ਰਹਿਣਗੇ। ਅਸੀਂ ਵੀ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ ਰਹਾਂਗੇ। ਇਹ ਵੀ ਬਹੁਤ ਵਧੀਆ ਗੱਲ ਹੈ ਵੀ ਕਲੱਬ ਦੇ ਵਿੱਚ ਬਹੁਤ ਅੱਛੇ ਬਲੱਡ ਦੇ ਯੂਨਿਟ ਇਕੱਠੇ ਹੋ ਕੇ ਜਾਂਦੇ ਨੇ, ਜੋ ਕਿ ਲੋੜਵੰਦਾਂ ਲਈ ਇੱਕ ਬੜਾ ਆਸਰਾ ਦਾ ਕੰਮ ਕਰਦੇ ਨੇ। ਅਸੀਂ ਧੰਨਵਾਦ ਕਰਦੇ ਕੋਹਲੀ ਸਾਹਿਬ ਦਾ। ਅੱਗੇ ਤੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਜੇ ਅੱਜ 150 ਯੂਨਿਟ ਹੋਊਗਾ ਤਾਂ ਅਗਲੇ ਕੈਂਪ ਤੇ ਘੱਟੋ ਘੱਟ 300 ਯੂਨਿਟ ਅਸੀਂ ਤੋਂ ਡੋਨੇਟ ਕਰਕੇ ਭੇਜੀਏ। Thank you.
ਜੀ।
ਅੱਜ ਵਿਸਾਖੀ ਵਾਲੇ ਦਿਨ ਯੰਗ ਸਪੋਰਟਸ ਕਲੱਬ ਵਿਖੇ ਜੋ ਕਲੱਬ ਦੇ ਪ੍ਰਧਾਨ ਸਰਦਾਰ ਪ੍ਰਭਜੋਤ ਸਿੰਘ ਕੋਹਲੀ ਦੀ ਰਹਿਨੁਮਾਈ ਹੇਠ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਨੂੰ ਕਾਮਯਾਬ ਕਰਨ ਲਈ ਸਾਰੇ ਮੈਂਬਰਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਇਹ ਪਹਿਲਾਂ ਵੀ ਕਲੱਬ ਦੇ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਕਾਫੀ ਵਾਰੀ ਬਲੱਡ ਡੋਨੇਸ਼ਨ ਕੈਂਪ ਸਾਡਾ ਲੱਗ ਚੁੱਕਿਆ ਹੈ। ਬਹੁਤ ਅੱਛੇ ਯੂਨਿਟ ਇੱਥੋਂ ਬਲੱਡ ਯੂਨਿਟ ਤਿਆਰ ਹੁੰਦੇ ਨੇ। ਅਸੀਂ ਅੱਗੇ ਵੀ ਇਹੀ ਆਸ ਕਰਦੇ ਹਾਂ ਵੀ ਪ੍ਰਧਾਨ ਜੀ ਇੱਦਾਂ ਹੀ ਦਿਨ ਚੜ੍ਹਦੇ ਨਹੀਂ, ਪਲੀਜ਼।
ਹਾਂਜੀ।
ਅੱਜ ਇੱਥੇ ਸਾਡੇ ਯੰਗ ਸਪੋਰਟਸ ਕਲੱਬ ਦੇ ਵਿੱਚ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸਾਡੇ ਕਲੱਬ ਵੱਲੋਂ ਛੇਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਾਡੇ ਸ਼ਹਿਰ ਦੇ ਸਾਡੇ ਮੈਂਬਰਾਂ ਨੇ, ਸਾਡੇ ਇੱਥੋਂ ਦੇ ਜਿਹੜੇ ਬੜੇ ਸਤਿਕਾਰਯੋਗ, ਜਿਵੇਂ ਬਾਡੀ ਜ਼ੋਨ ਕਲੱਬ ਆ ਗਿਆ ਜੀ, ਆ ਬਾਡੀ ਜ਼ੋਨ ਜਿਮ ਆ ਗਿਆ, ਨੇਕੀ ਵਾਲਿਆਂ ਦਾ ਉਪਰਾਲਾ ਹੋਇਆ, ਮੁਨੀਮ ਐਸੋਸੀਏਸ਼ਨ ਤੋਂ ਲੈ ਕੇ ਹੋਰ ਬੜੇ ਜਿਹੜੇ ਯੰਗਸਟਰ ਜਿਨ੍ਹਾਂ ਨੇ ਪਹਿਲੀ ਵਾਰੀ ਅੱਜ ਬਲੱਡ ਡੋਨੇਟ ਕੀਤਾ। ਔਰ ਬਲੱਡ ਡੋਨੇਟ ਕਰਨਾ, ਜਿਹਨੂੰ ਖੂਨਦਾਨ ਹੈ, ਆਪਣੇ ਆਪ 'ਚ ਸਭ ਤੋਂ ਵੱਡਾ ਦਾਨ ਮੰਨਿਆ ਗਿਆ।
ਚਲੋ, ਪ੍ਰਮਾਤਮਾ ਸਾਨੂੰ ਇਦਾਂ ਹੀ ਸਾਡੇ ਕਲੱਬ ਨੂੰ, ਸਾਡੀ ਸੰਸਥਾ ਨੂੰ, ਸਾਡੇ ਸਾਰੇ ਸਮੂਹ ਮੈਂਬਰਾਂ ਨੂੰ ਬਲ ਬਖਸ਼ੇ ਕਿ ਅਸੀਂ ਇਹੋ ਜਿਹੇ ਕਾਰਜ ਕਰਦੇ ਰਹੀਏ। ਅੱਜ ਜਿੰਨੇ ਵੀ ਇੱਥੇ ਸਾਡੇ ਕੋਲ ਪਹੁੰਚੇ ਨੇ ਅਲੱਗ-ਅਲੱਗ ਸੰਸਥਾਵਾਂ ਤੋਂ, ਜਿੰਮਾਂ ਤੋਂ, ਜਿੰਨਾ ਯੂਥ ਇੱਥੇ ਪਹੁੰਚਿਆ, ਜਿੰਨੇ ਵੱਡੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਸਭ ਨੂੰ ਵਿਸਾਖੀ ਦੀ, ਖਾਲਸਾ ਸਥਾਪਨਾ ਦਿਵਸ ਦੀ ਲੱਖ ਲੱਖ ਵਧਾਈ। ਪ੍ਰਮਾਤਮਾ ਸਭ ਦੇ ਉੱਪਰ ਇਦਾਂ ਹੀ ਮਿਹਰ ਬਣਾ ਕੇ ਰੱਖੇ। ਧੰਨਵਾਦ।